ਜੀ ਪਹਿਲਾ ਜਿਹੜਾ ਮਸਲਾ ਹੈ ਪਿੰਡ ਪੱਕਾ ਜਿਹੜਾ ਡਬਲ ਮਰਡਰ ਹੋਇਆ ਸੀ ਇੱਕ ਮੰਦਭਾਗੀ ਬਹੁਤ ਘਟਨਾ ਹੋਈ ਸੀ ਜਿਹੇ ਚ ਇੱਕ ਫਾਜ਼ਲ ਸੰਡਿਓ ਦਾ ਬਹੁਤ ਹੀ ਇੱਕ ਬਰੂਟਲ ਤਰੀਕੇ ਨਾਲ ਮਰਡਰ ਹੋਇਆ ਸੀ ਉਹ ਚ ਫਾਜ਼ਲ ਕਾ ਪੁਲਿਸ ਦੀ ਸਾਡੀ ਸਾਰੀ ਟੀਮ ਇਨਕਲੂਡਿੰਗ ਡੀਐਸਪੀ ਡੀ ਰਿਸ਼ਪਾਲ ਜੀ ਡੀਐਸਪੀ ਜਲਾਗਾਬਾਦ ਅਚਰਮ ਸ਼ਰਮਾ ਜੀ ਸੀਆਈਏ ਦੀ ਟੀਮ ਇਨਸਪੈਕਟਰ ਸਚਿਨ ਇਨਸਪੈਕਟਰ ਅਮੰਦਰ ਐਡੀਸ਼ਨਲ ਐਸਐਚਓ ਅੰਡੀ ਵਾਲਾ ਗੁੰਦਰ ਤੇ ਇਹ ਜਿਹੜੀ ਮੇਰੀ ਪੂਰੀ ਟੀਮ ਮੇਰੇ ਪਿੱਛੇ ਖੜੀ ਹੈ ਇਹਨਾਂ ਨੇ ਬਹੁਤ ਮਿਹਨਤ ਕਰਕੇ 24 ਘੰਟਿਆਂ ਤੋਂ 8 ਸਮੇਂ ਚ ਵਰਕ-ਵਰਕ ਥਾਵਾਂ ਤੇ ਰੇਡਾਂ ਕਰਕੇ ਉਹਦੇ ਵਿੱਚ ਜਿਹੜੇ ਤਿੰਨ ਹੱਕੀ ਦੋਸ਼ੀ ਸੀ ਉਹਨਾਂ ਨੂੰ ਅਰੈਸਟ ਕਰਨ 'ਚ ਕਾਮਯਾਬੀ ਪਾਈ ਹੈ ਇਸ ਤੋਂ ਇਲਾਵਾ ਜਿਹੜਾ ਮੇਨ ਬੰਦਾ ਸੀ ਜਿਹਨੇ ਫਾਇਰ ਕੀਤੇ ਸੀ ਆਪਣੇ ਲਾਇਸੈਂਸ ਹੀ ਪਿਸਤੌਲ ਉਹਨੂੰ ਵੀ ਅਰੈਸਟ ਕੀਤਾ ਗਿਆ ਹੈ ਤੇ ਇਸ ਵਰਦਾਂ ਚ ਵੜਿਆ ਗਿਆ ਪਿਸਤੌਲ ਉਹਨੂੰ ਵੀ ਬਰਾਮਦ ਕਰ ਲਿਆ ਗਿਆ ਹੈ तो ये साड़ी एक कोशिश है पंजाब पुलिस की फाजिलका पुलिस की कि जीड़ी ये डीज की फैमिली है उन्होंने असी एक इंस्टेंट जस्टिस दवा की असी कोशिश की एंड वी विल ऑल्सो इंश्योर कि इस केस इनवैसटीगेषन जिन्ना जल्दी तो जल्दी समय असी पूरी कर सकते सही तरीके प्रॉपर एविडेंस मिसल से लिया के बहुत जल्दी असी चलाने पेश ਕੀ ਕੀ ਨਾਮ ਨੇ ਜਿਹੜਾ ਜਿਹਨਾਂ ਨੂੰ ਫੜਿਆ ਗਿਆ ਜੀ ਜਿਹੜੇ ਤਿੰਨ ਬੰਦੇ ਅਰੈਸਟ ਕੀਤੇ ਗਏ ਆ ਉਹ ਚ ਅਨਮੋਲ ਸਿੰਘ ਉਰਫ ਮੋਲਾ ਰਘੂਵੀਰ ਸਿੰਘ ਉਰਫ ਗੋਮਾ ਔਰ ਪਲਵਿੰਦਰ ਸਿੰਘ ਉਰਫ ਪਿੰਦਾ ਇਹ ਚ ਪਲਵਿੰਦਰ ਸਿੰਘ ਉਰਫ ਪਿੰਦਾ ਇਹਨੇ ਮੇਨ ਜਿਹੜੀ ਹੈਗੀ ਗੁੱਲੀਆਂ ਉੱਥੇ ਚਲਾਈਆਂ ਸੀਗੀਆਂ ਇਹਨਾਂ ਦਾ ਪ੍ਰੀਵਿਅਸ ਜਿਹੜਾ ਸਟੈਂਡਿੰਗ ਡਿਸਪਿਊਟ ਸੀ ਉਹ ਠੇਕੇ ਦੀ ਜ਼ਮੀਨ ਨੂੰ ਲੈ ਕੇ ਸੀ ਤੇ ਪਰਸੋ ਸ਼ਾਮੀ ਪਾਣੀ ਦੀ ਵਾਰੀ ਨੂੰ ਲੈ ਕੇ ਇਹਨਾਂ ਦਾ ਇੱਕ ਟ੍ਰਿਗਰਿੰਗ ਫਲੈਸ਼ ਪੁਆਇੰਟ ਹੋਇਆ ਜੇ ਚ ਪਰਮਿੰਦਰ ਸਿੰਘ ਪਿੰਦਾ ਹੋਰ ਇਹਦੇ ਨਾਲ ਇਹਦੇ ਬਾਕੀ ਐਸੋਸੀਏਟਸ ਨੇ ਉਸ ਉੱਥੇ ਜਾ ਕੇ ਇਹ ਡਿਸੀਜ਼ਡ ਤੇ ਉਹਦੇ ਸੰਨ ਤੇ ਉੱਤੇ ਅਟੈਕ ਕੀਤਾ ਤੇ ਪਿਸਟਲ ਫਾਇਰ ਦੇ ਵਜ੍ਹਾ ਨਾਲ ਉਹਨਾਂ ਦੀ ਅਨਫੋਰਚੂਨੇਟ ਡੈਥ ਮਤਲਬ ਕਿੰਨੇ ਕਿੰਨੇ ਰਾਉਂਡ ਫਾਇਰ ਹੋਏ ਜੀ ਇਸ ਤਰ੍ਹਾਂ ਜੀ ਜਿੰਨੇ ਰਾਉਂਡ ਫਾਇਰ ਹੋਏ ਹੈ ਦੈਟ ਇਜ਼ ਅ ਸਬਜੈਕਟ ਆਫ ਅਸੈਸਮੈਂਟ ਕੱਲ ਪੋਸਟਮਾਰਟਮ ਹੋਇਆ ਤੇ ਡਾਕਟਰਸ ਨੇ ਆਪਣੀ ਫਾਈਂਡਿੰਗਸ ਜੋ ਹੈ ਉਹ ਪੋਸਮਾਰਟਮ ਰਿਪੋਰਟ ਚ ਉਹ ਚੋਣਾਂ ਨੇ ਲਿਖ ਦਿੱਤੀ। ਇਹ ਜਿਹੜਾ ਇਸ਼ੂ ਸੀ ਉਹ ਪੁਲਿਸ ਦੇ ਨੋਟਿਚ ਨਹੀਂ ਸੀ ਕਿਉਂਕਿ ਕਿਸੇ ਵੀ ਦੋਨੋਂ ਧਿਰਾਂ ਚ ਕਿਸੇ ਨੇ ਵੀ ਪੁਲਿਸ ਨੂੰ ਇਸ ਤੋਂ ਪਹਿਲਾਂ ਅਪਰੋਚ ਨਹੀਂ ਕੀਤਾ ਸੀ। ਬਟ ਪਿੰਡੋ ਜਦੋਂ ਅਸੀਂ ਪਤਾ ਕੀਤਾ ਤਾਂ ਉੱਥੋਂ ਸਾਨੂੰ ਪਤਾ ਚੱਲਿਆ ਕਿ ਇਹ ਕਾਫੀ ਹੈ ਕਈ ਸਾਲਾਂ ਤੋਂ ਇਹ ਇੱਕ ਪ੍ਰੀਵੀਅਸ ਲੌਂਗ ਸਟੈਂਡਿੰਗ ਡਿਸਪਿਊਟ ਸੀਗਾ ਜਿਹਦੇ ਚ ਪਰਸੋ ਇੱਕ ਪਾਣੀ ਦੇ ਬਾਰੇ ਨੂੰ ਲੈ ਕੇ ਇੱਕ ਫਲੈਸ਼ ਪੁਆਇੰਟ ਹੋਇਆ ਤੇ ਇਹ ਇੱਕ ਮੰਦਭਾਗੀ ਘਟਨਾ ਉਹ ਟ੍ਰਿਗਰ ਹੋ ਗਈ। ਇਹ ਜਦੋਂ ਵਾਰਦਾਤ ਹੋਈ ਤੇ ਫਿਰ ਬੰਦਾ ਹੜਬੜਾ ਹਟ ਚੁੰਦਾ ਤੇ ਇਹ ਸਾਰੇ ਵਕ ਵਕ ਥਾਵਾਂ ਤੇ ਪਹੁੰਚ ਗਏ ਸੀ ਤੇ ਸਾਡੀ ਟੀਮਾਂ ਨੇ 5 ਤੋਂ 6 ਟੀਮਾਂ ਨੇ 올 ਨਾਈਟ ਰੇਡਸ ਕੀਤੀਆਂ ਹੈਗੀਆਂ ਇਹਨਾਂ ਦੇ ਸਾਰੇ ਜਿਹੜੇ ਠਿਕਾਣੇ ਹੈਗੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਟੈਕਨੀਕਲ ਸਰਵੇਲੈਂਸ এজ ਉਹਨੇ ਸਾਡੀ ਇੱਕ ਬਹੁਤ ਹੈਲਪ ਕੀਤੀ ਤੇ ਮੋਸਟ ਇੰਪੋਰਟੈਂਟਲੀ ਜਿਹੜੀ ਸਾਡੀ ਇਹ ਟੀਮ ਹੈ ਇਹਦੀ ਮਿਹਨਤ ਔਰ ਇੱਕ ਜ਼ੀਲ ਜਿਹਨੂੰ ਮੈਂ ਕਹਿੰਦੀ ਹਾਂ ਜਨੂੰਨ ਕੀ ਨਹੀਂ ਅਸੀਂ ਇਹ ਫੈਮਿਲੀ ਦੇ ਨਾਲ ਇੰਨਾ ਇੱਕ ਮੰਦਭਾਗੀ ਘਟਨਾ ਇਹ ਹੋਈ ਹੈ ਤੇ ਪੁਲਿਸ ਦਾ ਇਹ ਕੰਮ ਹੈ ਕਿ ਅਸੀਂ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਕੇ ਉਹ ਫੈਮਿਲੀ ਨੂੰ ਥੋੜਾ ਜਿਹਾ ਅਸੀ ਸੋਲਿਊਸ਼ਨ ਪ੍ਰੋਵਾਈਡ ਕਰ ਸਕੀ ਉਸ ਇੱਕ جنੂਨ ਕੇ ਸਾਥ ਇਹਨ ਸਾਰੇ ਸਾਡੇ ਮੁਲਾਜ਼ਮਾਂ ਨੇ ਕੰਮ ਕੀਤਾ ਤੇ 24 ਘੰਟਿਆਂ ਤੋਂ ਵੀ ਘੱਟ ਸਮੇਂ ਦੇ ਅੰਦਰ ਤੁਹਾਨੂੰ ਰਿਸ਼ਨਾ ਪੜਿਆ